ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਸਾਨ ਵੀਰੋ, ਇੱਕ ਮੇਰਾ ਵੀਰ ਬੋਲ ਕੇ ਗਿਆ ਸੀ ਵੀ ਦੂਰੋਂ ਆ ਗਏ ਆ ਤੇ ਲਾਗੇ ਵਾਲੇ ਇੱਥੋਂ ਵਾਲੇ ਨਹੀਂ ਆਏ। ਇਹ ਵੀਰੋ, ਜਿਹੜਾ ਪਿੱਛੇ ਸਰਕਾਰ ਨੇ, ਉਹ ਵੀ ਸਰਕਾਰ ਦੀ ਇੱਕ ਨੀਤੀ ਸੀ ਕਿ ਆਪਾਂ ਕਿਸਾਨ ਕਿੱਦਾਂ ਮਾਰਨਾ। ਜਿਹੜੇ ਹੜ੍ਹ ਕਹਿਣ ਡੇ ਆਏ, ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਸੀ। ਤੇ ਆਪਾਂ ਗੱਲ ਕਰਨ ਲੱਗੇ ਆ ਜਿਹੜੇ ਦੂਰੋਂ ਆਏ ਆ, ਇਹ ਦੂਰੋਂ ਨਹੀਂ ਆਏ, ਤੁਹਾਡੇ ਆਪਣੇ ਆ, ਕਿਉਂਕਿ ਇੱਥੋਂ ਬਹੁਤਾ ਇਸ ਬੈਲਟ ਦੇ ਚੋਂ, ਹੁਸ਼ਿਆਰਪੁਰ ਬੈਲਟ ਚੋਂ ਮੈਂ ਤਕਰੀਬਨ ਉੱਥੇ ਵੇਂਹਦਾ ਰਿਹਾ। ਆਪਾਂ ਤਿੰਨ ਮਹੀਨੇ ਲਗਾਤਾਰ ਕੈਂਪ ਚਲਾਇਆ ਬੀਕੇਯੂ ਸਿੱਧੂਪੁਰ ਜਥੇਬੰਦੀ ਵੱਲੋਂ ਡੇਰਾ ਬਾਬਾ ਨਾਨਕ। ਤੇ ਜਦੋਂ ਉੱਥੇ ਸੇਵਾ ਆਉਂਦੀ ਸੀ ਨਾ, ਇਹ ਇਲਾਕੇ 'ਚ ਆਉਂਦੀ ਸੀ, ਕਿਉਂ ਇਹ ਇਹ ਇਲਾਕਾ ਡੁੱਬਣ ਤੋਂ ਬਚ ਗਿਆ ਸੀ, ਪਾਣੀ ਤੋਂ ਬਚ ਗਿਆ ਸੀ। ਤਕਰੀਬਨ ਸਾਰੇ ਛੇ ਸੱਤ ਅੱਠ ਜ਼ਿਲ੍ਹੇ ਇਹਨਾਂ ਨੇ ਪਾਣੀ ਦੀ ਲਪੇਟ 'ਚ ਲੈ ਆਂਦੇ ਸੀ। ਤੇ ਇੱਥੋਂ ਜਦੋਂ ਟਰਾਲੀਆਂ ਭਰ ਭਰ ਕੇ ਆਉਂਦੀਆਂ ਸੀ ਨਾ, ਜਿਹੜੇ ਡੁੱਬੇ ਸੀ, ਜਿਹੜੇ ਛੱਤਾਂ ਤੇ ਲੋਕ ਚੜ੍ਹੇ ਸੀ, ਉਹਨਾਂ ਨੂੰ ਰੋਟੀ ਖਵਾਲੀ ਇਹਨਾਂ ਨੇ, ਰੋਟੀ ਮੂੰਹ 'ਚ ਪਾਈ। ਤੇ ਅੱਜ ਉਹੀ ਉੱਠ ਕੇ ਆਏ ਨੇ। ਇੱਕ ਵਾਰੀ ਹੱਥ ਖੜਾ ਕਰਕੇ ਦੱਸ ਦਿਓ ਮੇਰੇ ਜਿਹੜੇ ਨਾਲ ਆਏ ਉਧਰਲੇ ਬੰਨੇ, ਉਹ ਕਿੰਨੇ ਸੀ ਜਿਹੜੇ ਕਿਸਾਨ ਹੈ? ਤਕਰੀਬਨ ਜਿਹੜੇ ਉਹ ਡੁੱਬੇ ਕਿਸਾਨ ਸੀ ਅੱਜ, ਜਿਨ੍ਹਾਂ ਨੂੰ ਉਹਨਾਂ ਦੇ ਭਰਾਵਾਂ ਨੇ ਬਚਾਇਆ। ਵੇਖੋ, ਸਰਕਾਰ ਨੇ ਤੇ ਮਾਰਨ ਦੀ ਜਿਹੜੀ ਕੋਸ਼ਿਸ਼ ਪੂਰੀ ਕੀਤੀ ਆ, ਪਰ ਆਪਣਿਆਂ ਨੇ ਆਪਣਿਆਂ ਨੂੰ ਬਚਾਇਆ। ਤੇ ਅੱਜ ਜੇ ਉਹਨਾਂ ਨੂੰ ਉਹਨਾਂ ਦੇ ਦਰਦ ਨੂੰ ਸਮਝ ਕੇ ਉਹਨਾਂ ਦੀ ਬਾਂਹ ਫੜੀ ਤੇ ਅੱਜ ਉਹ ਇੱਥੇ ਆਏ ਨੇ। ਨਾ ਤੇ ਆਪਣੇ ਸਾਡੇ ਗੁਰਦਾਸਪੁਰ ਜ਼ਿਲ੍ਹੇ 'ਚ ਬਹੁਤ ਘੱਟ ਗੰਨਾ ਲੱਗਦਾ ਵਾ, ਤੇ ਉਹ ਸਾਈਡ ਤੇ ਵੀ ਕੋਈ ਮਿੱਲ ਵੀ ਐਡੀ ਨਹੀਂ ਹੈਗੀ ਜਿੱਥੋਂ ਇਹ ਵੀਰ ਆਏ ਨੇ। ਤੇ ਮਿੱਲ ਇਸ ਤੁਹਾਡੇ ਸੱਦੇ ਤੇ ਆਏ ਨੇ, ਤੁਹਾਡੇ ਆਪਣੇ ਜਿਹੜੇ ਵੀਰ ਨੇ ਜਿਨ੍ਹਾਂ ਦੀ ਬਾਂਹ ਫੜੀ। ਤੇ ਦੂਜੀ ਗੱਲ ਕਰਦੇ ਆਪਾਂ ਸਰਕਾਰਾਂ ਦੀ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਸਾਡੇ ਜਿਹੜੇ ਦਾਦੇ ਬਾਬੇ ਸੀ, ਇੱਥੇ ਮੇਰੇ ਆਪ ਖੁਦ ਫਾਦਰ ਸਾਹਿਬ ਇਸ ਮਿੱਲ ਦੇ ਵਿੱਚ ਗੰਨਾ ਲੈ ਕੇ ਆਉਂਦੇ ਸੀ ਤੇ ਪੇਮੈਂਟ ਮਿਲਦੀ ਸੀ ਹੱਥੋਂ ਹੱਥੀ, ਹੱਥੋਂ ਹੱਥੀ ਪੇਮੈਂਟ ਮਿਲਦੀ ਹੁੰਦੀ ਸੀ। ਤੇ ਉਹਨਾਂ ਨੇ ਕਮਾਦ ਲਾਉਣਾ ਸ਼ੁਰੂ ਕੀਤਾ। ਹੁਣ ਜਦੋਂ ਸਰਕਾਰ ਨੂੰ ਦਿਖਿਆ ਵੀ ਇਹ ਇੱਕ ਲਾਹੇਵੰਦ ਧੰਦਾ ਬਣ ਗਿਆ ਤੇ ਇਹਨੂੰ ਆਪਾਂ ਜਿਹੜੀ ਕਿਸਾਨ ਇਹਨੂੰ ਮਾਰਨਾ ਕਿੱਦਾਂ, ਇਹਨੂੰ ਖੇਤੀ ਨੂੰ ਜਿਹੜਾ ਡੋਬਣਾ ਕਿੱਦਾਂ ਵਾ, ਤੇ ਉਹਨਾਂ ਨੇ ਕਰਤਾ ਕਿ ਆਨਲਾਈਨ ਸਿਸਟਮ ਕਰਤਾ ਜੀ, ਖਾਤਿਆਂ 'ਚ ਪਾਓਗੇ ਖਾਤੇ ਆਉਣਗੇ। ਹੁਣ ਕਿਤੇ ਵੀ ਕਿਤੇ ਕੰਮ ਕਰਨ ਜਾਈਏ, ਜਿਹੜੀ ਇੱਕ ਹੱਥੋਂ ਹੱਥੀ ਚੀਜ਼ ਮਿਲ ਜਾਣੀ, ਉਹਦਾ ਤੇ ਕੰਮ ਖਤਮ ਹੋ ਜਾਣਾ। ਜਿਹੜਾ ਘਰ ਜਾ ਕੇ ਕਹਿਣਾ ਖਾਤੇ 'ਚ ਪਾਵਾਂਗੇ, ਕਦੋਂ ਆਉਣੇ ਪਤਾ ਨਹੀਂ ਕਦੋਂ ਆਉਣੇ ਆ। ਇਹ ਕਰਕੇ ਜਿਹੜੀਆਂ ਪੇਮੈਂਟਾਂ ਵਾ ਉਹ ਰੁਕਣ ਲੱਗ ਗਈਆਂ। ਵੇਖੋ, ਆਨਲਾਈਨ ਸਿਸਟਮ ਤੇ ਇਹ ਆ ਵੀ ਬਾਹਰ ਨਿਕਲੋ ਤੇ ਪੇਮੈਂਟ ਪੈ ਜੇ। ਅਜੇ ਹੱਥੋਂ ਹੱਥੀ ਦਾ ਕਢਾ ਕੇ ਲਿਆਉਣੇ ਆ ਜੀ, ਅੱਜ ਆਉਂਦੇ ਕੱਲ੍ਹ ਆਉਂਦੇ ਆ। ਇੱਕ ਇਹ ਸਰਕਾਰ ਨੇ ਇੱਕ ਬਣਾਤਾ ਤਰੀਕਾ ਬਣਾਤਾ ਕਿ ਕਿੱਦਾਂ ਆਪਾਂ ਜ਼ਿਮੀਂਦਾਰ ਨੂੰ ਮਾਰਨਾ, ਕਿੱਦਾਂ ਉਹਨਾਂ ਦੀ ਪੇਮੈਂਟ ਰੋਕਣੀ ਆ। ਤੇ ਦੂਸਰੀ ਗੱਲ ਰੇਟ ਦੀ ਕਰੀਏ। ਰੇਟ ਵੇਖੋ ਵੀ ਪਹਿਲਾਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਆਪਾਂ ਗੁੜ ਦਿੰਦੇ ਹਾਂ, ਫਲਾਣਾ ਕੰਮ ਕਰਾ ਲੈਂਦੇ ਹਾਂ, ਫਲਾਣੀ ਚੀਜ਼ ਲੈ ਆਉਂਦੇ ਹਾਂ। ਇੱਥੋਂ ਤੱਕ ਕਿ ਛੇ ਛੇ ਮਹੀਨੇ ਆਪਣੇ ਘਰਾਂ ਦੇ ਵਿੱਚ ਮੋਚੀ ਕੰਮ ਕਰਦੇ ਹੁੰਦੇ ਸੀ। ਆਪਾਂ ਵੇਖਿਆ ਹੋਣਾ ਵਾ ਜਿਹੜੇ ਆਪਣੇ ਤਰਖਾਨ ਨੇ ਦਾਤੀ ਰੰਬਾ ਸਭ ਕੁਝ ਚਣਦੇ ਤੇ ਉਹਨਾਂ ਨੂੰ ਕੀ ਦੇਣੇ, ਦਾਣੇ ਦਿੰਦੇ ਹੁੰਦੇ ਸੀ, ਮਣ ਦਾਣੇ ਦੇ ਦਿੱਤੇ ਤੇ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ ਸੀ। ਕਿ ਕਿੰਨੀ ਕੀਮਤ ਸੀ ਉਸ ਟਾਈਮ ਅਨਾਜ ਦੀ। ਅੱਜ ਜਾਓ, ਅੱਜ ਕੁਇੰਟਲ ਵੀ ਕਣਕ ਦੇ ਦਿਓ, ਦੋ ਕੁਇੰਟਲ ਵੀ ਦੇ ਦਿਓ, ਕਿ ਉਹ ਛੇ ਮਹੀਨੇ ਕੱਢ ਲੇਗਾ? ਨਹੀਂ ਕੱਢਦਾ।
ਕਾਰਨ ਕੀ ਹੋਇਆ? ਕਾਰਨ ਇਹ ਹੋਇਆ ਕਿ ਸਾਡੀ ਜਿਹੜੀ ਜਿਣਸ ਆ ਉਹਦਾ ਭਾਅ ਘਟ ਗਿਆ ਤੇ ਬਾਕੀ ਜਿਹੜੇ ਬਾਹਰ ਬਾਜ਼ਾਰ ਦੇ ਵਿੱਚ ਜਿਹੜੀਆਂ ਵਸਤੂਆਂ ਉਹਨਾਂ ਦਾ ਕੀਮਤ ਚਾਰ ਗੁਣਾ ਵੱਧ ਗਿਆ। ਤੇ ਉਹਦੇ ਨਾਲ ਕੀ ਹੋਇਆ, ਇੱਕ ਤੇ ਸਾਡਾ ਜਿਹੜਾ ਕਿਸਾਨਾਂ ਦਾ ਤੇ ਮਜ਼ਦੂਰ ਦਾ ਜਿਹੜਾ ਸੀ ਨਾ ਆਪੋ ਦੇ ਵਿੱਚ ਪਿਆਰ ਹੀ ਉਹ ਟੁੱਟ ਗਿਆ। ਕਿਉਂ ਟੁੱਟ ਗਿਆ? ਉਹ ਬਾਹਰ ਫੈਕਟਰੀਆਂ 'ਚ ਜਾਣ ਲੱਗ ਪਏ। ਕਿਉਂ ਜ਼ਿਮੀਂਦਾਰ ਜ਼ਿਮੀਂਦਾਰ ਹੁਣ ਕਿੱਥੋਂ ਦੇ ਦੇ? ਹੁਣ ਸਾਡਾ ਪੰਜਾਹ ਸੱਠ ਰੁਪਈਏ ਜਾਂ ਚਾਲੀ ਰੁਪਈਏ, ਬਹੁਤਿਆਂ ਦਾ ਚਾਲੀ ਰੁਪਈਏ ਦੁੱਧ ਜਾਣ ਡਿਆ। ਚਾਲੀ ਰੁਪਈਏ ਦੁੱਧ ਵੇਚ ਕੇ ਜੇ ਦਸ ਕਿਲੋ ਦੁੱਧ ਵਿੱਚ ਚਾਰ ਸੌ ਰੁਪਈਆ ਤਾਂ ਉਹਦਾ ਬਣਿਆ, ਤੇ ਚਾਰ ਸੌ ਰੁਪਈਏ ਦੇ ਵਿੱਚ ਮਜ਼ਦੂਰ ਨੂੰ ਦਿਹਾੜੀ ਦਊਗਾ, ਆਪਣਾ ਟੱਬਰ ਪਾਲੂ? ਇੱਕ ਗੱਲ ਸੋਚਿਓ ਤੁਸੀਂ, ਕਿੱਦਾਂ ਸਰਕਾਰਾਂ ਨੇ ਮਾਰਿਆ ਸਾਨੂੰ। ਤੇ ਜੇ ਹੁਣ ਗੱਲ ਕਰ ਲਈਏ ਕਮਾਦ ਦੀ, ਸਾਡੇ ਬੰਨੇ ਕਮਾਦ ਇਸੇ ਕਰਕੇ ਖਤਮ ਹੋ ਗਿਆ। ਤਕਰੀਬਨ ਕਮਾਦ ਖਤਮ ਹੋਣਾ, ਇਹ ਜਿਹੜੀਆਂ ਮਿੱਲਾਂ ਨਾ ਇਹ ਵੀ ਖਤਮ ਹੋ ਜਾਣੀਆਂ। ਅੱਜ ਅਸੀਂ ਇਹ ਮਾਲਿਕ ਮਿਲ ਦੇ ਅਗਾੜੀ ਧਰਨਾ ਲਾਇਆ ਨਾ, ਤੇ ਕੱਲ੍ਹ ਨੂੰ ਸਾਨੂੰ ਦੋਸ਼ੀ ਕਰਨਾ ਇਹਨਾਂ ਨੇ। ਕੀ ਕਹਿਣਾ ਵੀ ਉਹ ਕਿਸਾਨਾਂ ਨੇ ਧਰਨਾ ਲਾਇਆ ਤਾਂ ਮਿੱਲ ਬੰਦ ਹੋ ਗਈ ਆ। ਤੇ ਕਸੂਰ ਇਹਨਾਂ ਦਾ ਵੀ ਜਿਹੜਾ ਖੇਤਾਂ ਦੇ ਵਿੱਚ ਹੁਣ ਗੰਨਾ ਪਿਆ ਪੱਕ ਕੇ ਜਿਹੜਾ ਤਿਆਰ ਹੋਇਆ ਵਾ ਬਿਲਕੁਲ, ਅੱਜ ਤੋਂ ਦਸ ਦਿਨ ਪਹਿਲਾਂ ਜਿਹੜਾ ਪੀੜਿਆ ਜਾਣਾ ਚਾਹੀਦਾ ਸੀ, ਸ਼ੁਰੂ ਕਰ ਦੇਣਾ ਚਾਹੀਦਾ, ਅਜੇ ਤੱਕ ਮੈਨੂੰ ਉਮੀਦ ਆ ਇਹਨਾਂ ਨੇ ਅੱਗ ਵੀ ਨਹੀਂ ਦਿੱਤੀ। ਮੈਂ ਕਦੇ ਪਤਾ ਕੀਤਾ, ਇੱਥੇ ਸਾਡੇ ਲੋਕਲ ਰਿਸ਼ਤੇਦਾਰ ਆ, ਆਂਦਾ ਜਦੋਂ ਅੱਗ ਦੇਣਗੇ ਉਹ ਤਾਂ ਚੌਵੀਆਂ ਦਿਨਾਂ ਬਾਅਦ ਜਾ ਕੇ ਮਿੱਲ ਚਾਲੂ ਹੋਣੀ ਆ। ਤੁਸੀਂ ਧਰਨਾ ਲਾਉਣ ਲੱਗੇ, ਤੁਸੀਂ ਮਿੱਲ ਕਿੱਦਾਂ ਚਾਲੂ ਕਰਾ ਦੋਗੇ? ਅਜੇ ਇਹਨਾਂ ਇੱਥੋਂ ਤੱਕ ਕਿ ਅੱਗ ਨਹੀਂ ਦਿੱਤੀ ਤੇ ਮਿੱਲ ਕਿੱਥੋਂ ਚਾਲੂ ਕਰ ਦੇਣਗੇ? ਆਪਾਂ ਨੂੰ ਗੁੰਮਰਾਹ ਕੀਤਾ ਜਾਣ ਡਿਆ। ਜਿਹੜਾ ਵੀਰ ਕਹਿਣ ਡਿਆ ਵੀ ਰਾਤ ਦਾ ਸੋਸ਼ਲ ਮੀਡੀਆ ਤੇ ਪਾਤਾ ਵੀ ਮਿੱਲ ਚਾਲੂ ਹੋ ਜੂ ਮਿੱਲ, ਇਹ ਗੱਲਾਂ ਆਪਾਂ ਨੂੰ ਸਮਝਣ ਦੀ ਲੋੜ ਆ। ਤੇ ਦੂਜੀ ਗੱਲ, ਜਿੰਨੇ ਵੀ ਮੇਰੇ ਇੱਥੇ ਕਿਸਾਨ ਵੀਰ ਆਏ ਨੇ, ਕਿਉਂਕਿ ਫੋਰਸ ਬਹੁਤ ਤਗੜੀ ਆ, ਲੱਗ ਚੁੱਕੀ ਆ, ਤੁਹਾਡੇ ਨਾਲ ਧੱਕਾ ਮੁੱਕੀ ਵੀ ਕਰਨਗੇ। ਆਪਾਂ ਇੱਕ ਨਾਅਰਾ ਯਾਦ ਰੱਖਣਾ ਵਾ, ਜੋ ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਾ ਡਰਦੇ ਲੋਕ। ਮੈਂ ਬੋਲੂੰਗਾ, ਹੱਕਾਂ ਲਈ ਜੋ ਲੜਦੇ ਲੋਕ, ਤੁਸੀਂ ਕਹੋ ਹੱਥ ਖੜੇ ਕਰਕੇ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਜਿੰਨੇ ਵੀ ਇੱਥੇ ਹੈਗੇ ਆਪਾਂ ਜੇਲ੍ਹ ਜਾਣ ਨੂੰ ਤਿਆਰ ਆ, ਤਾਂ ਪਤਾ ਪ੍ਰਸ਼ਾਸਨ ਨੂੰ ਪਤਾ ਲੱਗ ਜੂ, ਅੰਦਰ ਵਾਲਿਆਂ ਨੂੰ ਪਤਾ ਲੱਗ ਜੂ ਵੀ ਜਿਹੜੇ ਬੈਠੇ ਐਵੇਂ ਨਹੀਂ ਬੈਠੇ। ਆਪਾਂ ਇੱਕ ਨਾਅਰਾ ਬੋਲਣਾ ਵਾ, ਉਸ ਤੋਂ ਬਾਅਦ ਸਮਾਪਤੀ ਆ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਾ ਡਰਦੇ ਲੋਕ। ਸਾਰੇ ਬਾਹਾਂ ਖੜੀਆਂ ਕਰਕੇ ਕਹੋ ਇੱਕ ਵਾਰੀ, ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਾ ਡਰਦੇ ਲੋਕ। ਇਹ ਜੋ ਮਰਜ਼ੀ ਕਰ ਲੈਣਾ, ਇੱਥੇ ਆਪਾਂ ਸੈਂਕੜੇ ਦੀ ਗਿਣਤੀ ਮੁੜ ਕੇ ਹਜ਼ਾਰਾਂ ਦੀ ਗਿਣਤੀ ਹੋ ਜਾਣਾ। ਜਿੱਦਾਂ ਪ੍ਰਧਾਨ ਜੀ ਨੇ ਕਿਹਾ ਕਿ ਆਪਾਂ ਪ੍ਰੋਗਰਾਮ ਦੇਣ ਲੱਗੇ ਕਿ ਰੋਡ ਰੋਕਣਾ ਵਾ, ਜੇ ਅੱਧੇ ਘੰਟੇ ਦੇ ਵਿੱਚ ਸਰਕਾਰ ਦਾ ਕੋਈ ਨੁਮਾਇੰਦਾ ਸਾਡੇ ਨਾਲ ਗੱਲ ਨਾ ਕਰਨ ਆਇਆ। ਇੰਨੀਆਂ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।